ਅੱਤਵਾਦੀ ਹਮਲੇ ਨੂੰ ਸਾਬਕਾ ਸੀਐਮ Charanjit Channi ਸਟੰਟ ਦੱਸ ਰਹੇ ਨੇ। ਇਹ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ। ਸਾਬਕਾ ਮੁੱਖ ਮੰਤਰੀ ਚੰਨੀ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ। ਚੋਣਾਂ ਦੇ ਦੌਰਾਨ ਅਜਿਹੇ ਸਟੰਟ ਹੁੰਦੇ ਨੇ, ਤਿਆਰੀ ਦੇ ਨਾਲ ਹਮਲੇ ਕਰਵਾਏ ਜਾਂਦੇ ਨੇ। ਬੀਜੇਪੀ ਨੂੰ ਲਾਸ਼ਾਂ ਤੇ ਖੇਡਣਾ ਆਉਂਦਾ ਹੈ। ਸਾਬਕਾ ਸੀਐਮ ਚੰਨੀ ਨੇ ਬੀਜੇਪੀ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਲਾਸ਼ਾਂ ਤੇ ਖੇਡਣਾ ਆਉਂਦਾ ਹੈ। ਚੰਨੀ ਦੇ ਬਿਆਨ ਤੇ ਬੀਜੇਪੀ ਦੇ ਵੱਲੋਂ ਪਲਟਵਾਰ ਕਰ ਦਿੱਤਾ ਗਿਆ ਹੈ। ਇਹ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਸਕਦੀ। ਦਰਅਸਲ ਕੱਲ ਏਅਰ ਫੋਰਸ ਦੇ ਕਾਫਲੇ ਤੇ ਅੱਤਵਾਦੀਆਂ ਨੇ ਹਮਲਾ ਕੀਤਾ ਸੀਗਾ। ਇੱਕ ਜਵਾਨ ਇਸ ਦੌਰਾਨ ਸ਼ਹੀਦ ਹੋ ਗਿਆ ਤੇ ਚਾਰ ਜਵਾਨ ਜ਼ਖਮੀ ਹੋਏ। ਤੇ ਇਸੇ ਮਾਮਲੇ ਨੂੰ, ਇਸੇ ਹਮਲੇ ਨੂੰ ਆਧਾਰ ਬਣਾਉਂਦੇ ਹੋਏ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ। ਸਾਬਕਾ ਸੀਐਮ ਚੰਨੀ ਨੇ ਇਸ ਅੱਤਵਾਦੀ ਹਮਲੇ ਨੂੰ ਸਟੰਟ ਕਰਾਰ ਦੇ ਦਿੱਤਾ। ਸਾਬਕਾ ਸੀਐਮ ਚੰਨੀ ਦਾ ਕਹਿਣਾ ਹੈ ਕਿ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ, ਚੋਣਾਂ ਦੇ ਦੌਰਾਨ ਅਜਿਹੇ ਸਟੰਟ ਹੁੰਦੇ ਨੇ। ਤੇ ਇਸ ਦੇ ਬਾਅਦ ਹੀ ਬੀਜੇਪੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਚੰਨੀ ਤੇ ਕਾਂਗਰਸ ਤੇ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਸਕਦੀ।
एक बार फिर से poonch में जो आतंकियों ने हमला किया, जिसमें एक जवान शहीद हो गया, चार घायल हो गए, इस पे क्या कहना?
कहाँ ये
poonch में, जम्मू कश्मीर।
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
जम्मू कश्मीर के poonch में जो आर्मी के एयरफोर्स के ऊपर हमला किया गया, जिसमें एक जवान शहीद हो गया, चार जख्मी हो गए। और कांग्रेस की घटिया मानसिकता देखिए, Charanjit Singh Channi former chief minister Punjab के, कांग्रेस के, आज जलंधर से लोकसभा के कैंडिडेट हैं, वो ऐसी घटिया बयानबाजी करते हैं, इसको नौटंकी बताते हैं, इसको डरामा बताते हैं। जवान का शहीद होना कांग्रेस के लिए नौटंकी और ड्रामा है, राजनीतिक ड्रामा है। ये है कांग्रेस का असली चेहरा, ये है गांधी परिवार का असली चेहरा। ये कोई नई बात नहीं है। कांग्रेस के खून के अंदर ये घटियापंती है, कांग्रेस के खून के अंदर आर्मी के प्रति, एयरफोर्स के प्रति या हमारे सैनिकों के प्रति ऐसी भावना है। ये गंदी राजनीति से बाज नहीं आ सकते। ये वोटों की तुष्टिकरण के लिए, पाकिस्तान को खुश करने के लिए किसी कदर भी नीचे गिर सकते हैं। और इसीलिए चरणजीत सिंह चन्नी ने ऐसा घटिया बयान दिया है, क्योंकि पाकिस्तान आजकल राहुल गांधी की तारीफ कर रहा है और चरणजीत सिंह चन्नी हमारे जवानों के शहादत को एक नौटंकी और फ्रॉड और ड्रामा बता रहे हैं।
ਪੁੰਛ ਅੱਤਵਾਦੀ ਹਮਲੇ ਨੂੰ ਲੈ ਕੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਸਾਬਕਾ ਸੀਐਮ ਚੰਨੀ ਦੇ ਵੱਲੋਂ ਅੱਤਵਾਦੀ ਹਮਲੇ ਨੂੰ ਸਟੰਟ ਕਰਾਰ ਦਿੱਤਾ ਗਿਆ। ਸਾਬਕਾ ਸੀਐਮ ਚੰਨੀ ਨੇ ਕਿਹਾ ਕਿ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ। ਚੋਣਾਂ ਦੇ ਦੌਰਾਨ ਅਜਿਹੇ ਸਟੰਟ ਹੁੰਦੇ ਨੇ, ਤਿਆਰੀ ਦੇ ਨਾਲ ਹਮਲੇ ਕਰਵਾਏ ਜਾਂਦੇ ਨੇ। ਉੱਥੇ ਬੀਜੇਪੀ ਤੇ ਵੀ ਵਰਦੇ ਹੋਏ ਨਜ਼ਰ ਆਏ ਸਾਬਕਾ ਸੀਐਮ ਚੰਨੀ। ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਬੀਜੇਪੀ ਨੂੰ ਲਾਸ਼ਾਂ ਤੇ ਖੇਡਣਾ ਆਉਂਦਾ ਹੈ। ਤਾਂ ਚੰਨੀ ਦੇ ਬਿਆਨ ਤੇ ਬੀਜੇਪੀ ਦੇ ਵੱਲੋਂ ਪਲਟਵਾਰ ਕੀਤਾ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਰਹੀ। ਦਰਅਸਲ ਕੱਲ ਏਅਰ ਫੋਰਸ ਦੇ ਕਾਫਲੇ ਤੇ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਇਸੇ ਦੌਰਾਨ ਇੱਕ ਜਵਾਨ ਸ਼ਹੀਦ ਹੋ ਜਾਂਦਾ ਹੈ, ਚਾਰ ਜਵਾਨ ਜ਼ਖਮੀ ਹੋਏ ਨੇ ਤੇ ਇਸੇ ਹੀ ਅੱਤਵਾਦੀ ਹਮਲੇ ਨੂੰ ਆਧਾਰ ਬਣਾਉਂਦੇ ਹੋਏ ਸਾਬਕਾ ਸੀਐਮ ਚੰਨੀ ਦੇ ਵੱਲੋਂ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਗਿਆ ਤੇ ਇਸ ਅੱਤਵਾਦੀ ਹਮਲੇ ਨੂੰ ਸਟੰਟ ਕਰਾਰ ਦਿੱਤਾ ਗਿਆ ਹੈ। ਤੇ ਹੁਣ ਜਿੱਥੇ ਕਿ ਇੱਕ ਪਾਸੇ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਹਰ ਪਾਰਟੀ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ, ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਇਸ ਦੇ ਵਿਚਾਲੇ ਜਦੋਂ ਪੁੰਛ ਅੱਤਵਾਦੀ ਹਮਲਾ ਹੋਇਆ ਤੇ ਇਸ ਨੂੰ ਲੈ ਕੇ ਹੁਣ ਦੇਸ਼ ਭਰ ਦੇ ਵਿੱਚ ਸਿਆਸਤ ਵੀ ਇਸ ਬਿਆਨ ਤੋਂ ਬਾਅਦ ਚ ਭਖਦੀ ਹੋਈ ਨਜ਼ਰ ਆ ਰਹੀ ਹੈ। ਸਾਬਕਾ ਸੀਐਮ ਚੰਨੀ ਨੇ ਇਸ ਅੱਤਵਾਦੀ ਹਮਲੇ ਨੂੰ ਸਟੰਟ ਕਰਾਰ ਦਿੱਤਾ ਤੇ ਉਸ ਤੋਂ ਬਾਅਦ ਚ ਬੀਜੇਪੀ ਦਾ ਵੀ ਪੱਖ ਸਾਹਮਣੇ ਆ ਗਿਆ ਹੈ। ਬੀਜੇਪੀ ਦੇ ਵੱਲੋਂ ਇਸ ਬਿਆਨ ਦੇ ਬਹਾਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਗਿਆ, ਕਾਂਗਰਸ ਤੇ ਵੱਡਾ ਹਮਲਾ ਬੋਲਿਆ ਗਿਆ। ਦਰਅਸਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ, ਉਹਨਾਂ ਨੇ ਅੱਤਵਾਦੀ ਹਮਲੇ ਨੂੰ ਸਟੰਟ ਕਰਾਰ ਦੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ, ਚੋਣਾਂ ਦੇ ਦੌਰਾਨ ਅਜਿਹੇ ਸਟੰਟ ਹੁੰਦੇ ਨੇ, ਤਿਆਰੀ ਦੇ ਨਾਲ ਹਮਲੇ ਕਰਵਾਏ ਜਾਂਦੇ ਨੇ। ਸਾਬਕਾ ਸੀਐਮ ਚਰਨਜੀਤ ਚੰਨੀ ਦਰਅਸਲ ਇਹ ਬਿਆਨ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਲਾਸ਼ਾਂ ਤੇ ਖੇਡਣਾ ਆਉਂਦਾ ਹੈ। ਤਾਂ ਆਗੂ ਬੀਜੇਪੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ। ਉਹਨਾਂ ਨੇ ਸਾਬਕਾ ਸੀਐਮ ਚੰਨੀ ਦੇ ਬਿਆਨ ਦੇ ਬਹਾਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਰਹੀ। ਸੋ ਪੁੰਛ ਅੱਤਵਾਦੀ ਹਮਲੇ ਤੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਕੱਲ ਦਾ ਇਹ ਪੂਰਾ ਅੱਤਵਾਦੀ ਹਮਲਾ ਹੈ, ਜਦੋਂ ਪੁੰਛ ਦੇ ਵਿੱਚ ਏਅਰ ਫੋਰਸ ਦੇ ਕਾਫਲੇ ਤੇ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਸਾਡੇ ਨਾਲ ਕਾਂਗਰਸ ਆਗੂ ਅਰਸ਼ਪ੍ਰੀਤ ਸਿੰਘ ਖੜਿਆਲ ਜੁੜ ਚੁੱਕੇ ਨੇ। ਖੜਿਆਲ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਸਾਬਕਾ ਸੀਐਮ ਚਰਨਜੀਤ ਚੰਨੀ ਦੇ ਵੱਲੋਂ ਦਰਅਸਲ ਬਿਆਨ ਦਿੱਤਾ ਗਿਆ, ਜੋ ਕੱਲ ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਉਸ ਨੂੰ ਸਟੰਟ ਦੱਸ ਰਹੇ ਨੇ, ਤਾਂ ਬੀਜੇਪੀ ਨੇ ਇਸ ਤੇ ਪਲਟਵਾਰ ਕੀਤਾ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਸਕਦੀ।
ਦੇਖੋ, ਨੰਬਰ ਇੱਕ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲਫ਼ਜ਼ ਹੈਗੇ ਆ, ਘਟੀਆ ਵਰਤਣਾ, ਹੋਰ ਵਰਤਣਾ, ਇਹ ਬੀਜੇਪੀ ਦੀ ਟ੍ਰੇਨਿੰਗ ਹੈ, ਬੀਜੇਪੀ ਦੀ ਮਾਨਸਿਕਤਾ ਦਿਖਾਉਂਦੇ ਆ। ਇੱਥੋਂ ਤੱਕ ਤਾਂ ਇਹਨਾਂ ਨੇ ਲਫ਼ਜ਼ ਵਰਤਿਆ ਕਾਂਗਰਸ ਪਾਰਟੀ ਲਈ, ਕਾਂਗਰਸ ਕੀ ਇਹ ਕੌਣ ਸੀ ਵਿਧਵਾ ਹੈ, ਪਚਾਸ ਕਰੋੜ ਕੀ ਗਰਲਫ੍ਰੈਂਡ, ਮਹਿਲਾਵਾਂ ਤੱਕ ਲਈ ਇਹ ਸ਼ਬਦ ਵਧੀਆ ਨਹੀਂ ਵਰਤ ਸਕਦੇ। ਸੋ ਉਹ ਚੀਜ਼ ਨੂੰ ਤੁਸੀਂ ਛੱਡ ਦਿਓ। ਜਿੱਥੋਂ ਤੱਕ ਗੱਲ ਹੈਗੀ ਹੈ ਇਸ ਇਨਸੀਡੈਂਟ ਦੀ, ਅਸੀਂ ਚਾਹੁੰਦੇ ਹੈ ਕਿ ਇੱਕ ਹਾਈ ਲੈਵਲ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਯਾਦ ਹੋਊਗਾ ਪਹਿਲਾਂ ਵੀ ਇੱਕ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜਵਾਨ ਸ਼ਹੀਦ ਹੋਏ ਸੀਗੇ ਪੁਲਵਾਮਾ 'ਚ, ਜਦੋਂ ਚਾਲੀ ਸੀਆਰਪੀਐਫ ਜਵਾਨ ਸ਼ਹੀਦ ਹੋਏ ਸੀਗੇ ਤੇ ਮੇਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸਵਾਲ ਹੈ ਕਿ ਕੀ ਕੋਈ ਇਨਕੁਆਇਰੀ ਦਾ ਸਿੱਟਾ ਨਿਕਲਿਆ, ਕੀ ਕਿਸੇ ਲੌਜੀਕਲ ਕਨਕਲੂਜਨ ਤੱਕ ਅਸੀਂ ਪਹੁੰਚੇ?
ਨਹੀਂ ਖੜਿਆਲ ਸਾਹਿਬ, ਮੇਰਾ ਸਿੱਧਾ ਸਵਾਲ ਹੈ ਕਿ ਜੇਕਰ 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 ਚੋਣ ਦਾ ਅਖਾੜਾ ਚੱਲ ਰਿਹਾ, ਚੁਣਾਵੀ ਮੌਸਮ ਦੇ ਜੇਕਰ ਇਸ ਤਰ੍ਹਾਂ ਦਾ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਇੱਕ ਜਵਾਨ ਸ਼ਹੀਦ ਹੋ ਜਾਂਦਾ ਹੈ, ਦੇਸ਼ ਤੋਂ ਆਪਣੀ ਜਾਨ ਕੁਰਬਾਨ ਕਰ ਦਿੰਦਾ, ਤਾਂ ਉਸ ਨੂੰ ਫਿਰ ਸਿੱਧੇ ਤੌਰ ਤੇ ਸਟੰਟ ਕਹਿ ਦੇਣਾ, ਸਟੰਟਬਾਜ਼ੀ ਕਹਿ ਦੇਣਾ, ਉਸ ਨੂੰ ਉਹਨੂੰ ਕਿੰਨਾ ਕੁ ਜਾਇਜ਼ ਕਿਹਾ ਜਾ ਸਕਦਾ ਹੈ?
ਨਹੀਂ ਤੁਹਾਨੂੰ ਤੁਹਾਨੂੰ ਨਹੀਂ ਨਹੀਂ ਤੁਹਾਨੂੰ ਮੈਂ ਤੁਹਾਨੂੰ ਦੇਖੋ ਦੇਖੋ ਨੰਬਰ ਇੱਕ ਮੈਂ ਤੁਹਾਨੂੰ ਉਹੀ ਦੱਸ ਰਿਹਾ। ਪਹਿਲੀ ਗੱਲ ਇੱਕ, ਮੈਨੂੰ ਕਾਈਂਡਲੀ ਨਾ ਦਸ ਸੈਕਿੰਡ ਅਨਇੰਟਰਪਟਡ ਦਿਓ। ਮੈਂ ਪਹਿਲਾਂ ਪੁਲਵਾਮਾ ਦੀ ਗੱਲ ਕੀਤੀ ਕਿ ਇੰਨੇ ਸਾਲ ਹੋ ਗਏ, ਹਾਈ ਲੈਵਲ ਇਨਕੁਆਇਰੀ ਕੀ ਹੋਈ, ਕੀ ਕੋਈ ਸਿੱਟਾ ਨਿਕਲਿਆ, ਕਿ ਜਿਹੜੇ ਬੰਦੇ ਉਹਦੇ ਪਿੱਛੇ ਰਿਸਪੌਂਸਿਬਲ ਸੀਗੇ ਕੀ ਉਹਨਾਂ ਨੂੰ ਅਸੀਂ ਸਜ਼ਾ ਦਵਾ ਸਕੇ?
ਜੀ ਜੀ
ਜਿਹੜੀਆਂ ਜਿਹੜੀ ਜਿਹੜੀਆਂ ਚਾਲੀ ਮਾਵਾਂ ਦੇ ਉਹ ਪੁੱਤ ਸੀਗੇ, ਜਿਨ੍ਹਾਂ ਦੇ ਕਿਸੇ ਦੇ ਉਹ ਬਾਪ ਸੀਗੇ, ਭਰਾ ਸੀਗੇ, ਪਰਿਵਾਰ ਦੇ ਮੈਂਬਰ ਸੀ, ਕੀ ਉਹਨਾਂ ਨੂੰ ਇਨਸਾਫ ਦਵਾ ਸਕੇ? ਉਹਦਾ ਜਵਾਬ ਕੀ ਹੈ? ਨਹੀਂ ਮਿਲਿਆ ਨਾ। ਦੂਜੀ ਗੱਲ ਸਾਡਾ,
ਖੜਿਆਲ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਬੀਜੇਪੀ ਆਗੂ ਵਨੀਤ ਜੋਸ਼ੀ ਵੀ ਜੁੜ ਚੁੱਕੇ ਨੇ। ਜੋਸ਼ੀ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਤੁਸੀਂ ਬਿਆਨ ਜ਼ਰੂਰ ਸੁਣਿਆ ਹੋਵੇਗਾ ਸਾਬਕਾ ਸੀਐਮ ਚੰਨੀ ਦਾ, ਉਹ ਤਾਂ ਜੋ ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਉਸ ਨੂੰ ਸਟੰਟ ਕਰਾਰ ਦੇ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਔਰ ਪੰਜਾਬ ਦੇ ਕਾਂਗਰਸ ਦੇ ਸੀਨੀਅਰ ਲੀਡਰ ਵੀ ਨੇ, ਉਹਨਾਂ ਵੱਲੋਂ ਇਹੋ ਜਿਹਾ ਬਿਆਨ ਬਹੁਤ ਦੁਖਦਾਈ ਹੈ। ਪੰਜਾਬ ਦੇ ਅੰਦਰ ਉਹ ਵੀਰ ਜਵਾਨ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀਗੀ, ਜਿਨ੍ਹਾਂ ਨੇ ਹੁਣ ਤੱਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਬਾਰਡਰਾਂ ਤੇ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਨੂੰ ਛੋਟਾ ਕਰਦਾ ਇਹ ਬਿਆਨ ਹੈ। ਅੱਜ ਪੰਜਾਬ ਦੇ ਅੰਦਰ ਪਰਿਵਾਰ ਜਿਹੜੇ ਆਰਮੀ ਬੈਕਗ੍ਰਾਉਂਡ ਦੇ ਔਰ ਜਿਨ੍ਹਾਂ ਨੇ ਆਪਣੇ ਪੁੱਤਰ ਖੋਤੇ ਹੈ, ਉਹ ਪਰਿਵਾਰ ਜਿਹੜੇ ਹੈ ਅੱਜ ਸੱਚੀ ਬਹੁਤ ਦੁਖੀ ਨੇ। ਦੇਖੋ, ਗੱਲ ਇਹ ਹੈ ਕਿ ਜੰਮੂ ਕਸ਼ਮੀਰ ਇੱਕ ਡਿਸਟਰਬਡ ਏਰੀਆ ਹੈ ਔਰ ਉਸ ਡਿਸਟਰਬਡ ਏਰੀਏ ਦੇ ਅੰਦਰ ਜਿਹੜਾ ਹੈਗਾ ਜੰਮੂ ਕਸ਼ਮੀਰ 'ਚ ਇੰਸੀਡੈਂਟਸ ਵਾਪਰਦੇ ਰਹਿੰਦੇ ਨੇ, ਜਿਹਨੂੰ ਸਰਕਾਰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਸਾਡੀ ਸਰਕਾਰ ਦੇ ਟਾਈਮ 'ਚ ਉੱਥੇ ਬਹੁਤ ਚੀਜ਼ਾਂ ਬਦਲ ਗਈਆਂ, ਬਹੁਤ ਚੀਜ਼ਾਂ ਉੱਥੇ ਕੰਟਰੋਲ ਹੋ ਗਈਆਂ ਔਰ ਮੇਰੇ ਹਿਸਾਬ ਨਾਲ ਹੁਣ ਚੀਜ਼ਾਂ ਸ਼ਾਂਤੀ ਵੱਲ ਵਧ ਰਹੀਆਂ ਨੇ।
ਹੂੰ
ਔਰ ਇਹੋ ਜਿਹੇ ਮੌਕੇ ਤੇ ਇੱਕ ਟੈਰਰਿਸਟ ਐਕਟੀਵਿਟੀ ਜਿਹੜੀ ਪਾਕਿਸਤਾਨ ਸਪਾਂਸਰਡ ਸਾਰੇ ਮੰਨਦੇ ਨੇ, ਉਹਦੇ ਉਹਨੂੰ ਸਟੰਟ ਕਰਾਰ ਦੇਣਾ ਬਹੁਤ ਹੀ ਮੰਦਭਾਗਾ, ਦੁਖਦਾਈ ਹੈ।
ਜੀ
ਇਹ ਉਹੀ ਚਰਨਜੀਤ ਸਿੰਘ ਚੰਨੀ ਜੀ ਜਿਨ੍ਹਾਂ ਦੇ ਮੁੱਖ ਮੰਤਰੀ ਕਾਲ ਦੇ ਅੰਦਰ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਪ੍ਰਧਾਨ ਮੰਤਰੀ ਦਾ ਰਸਤਾ ਰੁਕ ਗਿਆ ਸੀ ਜਾਂ ਰੋਕਿਆ ਗਿਆ ਸੀਗਾ। ਉਹ ਹੁਣ ਸਾਨੂੰ ਸਾਰਿਆਂ ਨੂੰ ਧਿਆਨ ਵੀ ਆ ਰਿਹਾ ਕਿ ਉਹਦਾ ਰਸਤਾ ਰੋਕਿਆ ਗਿਆ ਸੀਗਾ, ਉਹ ਵੀ ਇੱਕ ਸਾਜ਼ਿਸ਼ ਸੀਗੀ, ਠੀਕ ਹੈ।
ਹੂੰ
ਹੁਣ ਇਹ ਅੱਛਾ, ਇਹ ਉਹੀ ਕਾਂਗਰਸ ਪਾਰਟੀ ਹੈ ਜਿਹੜੀ ਚਾਈਨਾ ਨਾਲ ਹੌਬਨੌਬਿੰਗ ਕਰਦੀ ਹੈ ਔਰ ਪਾਕਿਸਤਾਨ ਰਾਹੁਲ ਗਾਂਧੀ ਦੇ ਪੀਐਮਸ਼ਿਪ ਨੂੰ ਸਪੋਰਟ ਕਰਦਾ ਹੈ। ਆਖਰੀ ਸਭ ਤੋਂ ਵੱਡੀ ਗੱਲ, ਖੜਿਆਲ ਸਾਹਿਬ ਨੇ ਗੱਲ ਕਹੀ ਸੀ ਕਿ ਇਨਕੁਆਇਰੀ ਦਾ ਕੀ ਹੋਇਆ। ਖੜਿਆਲ ਸਾਹਿਬ, ਚੁਰਾਸੀ ਕਤਲੇਆਮ, ਨਸਲ ਕੁਸ਼ੀ, ਉਹਦੇ ਜੇ ਕੋਈ ਉਹਦੇ ਉਹਦੇ ਜੇ ਨਿਆਂ ਵਾਸਤੇ ਕੁਝ ਹੋਇਆ, ਜਾਂ ਤਾਂ ਅਟਲ ਜੀ ਸਰਕਾਰ 'ਚ ਹੋਇਆ ਜਾਂ ਨਰਿੰਦਰ ਮੋਦੀ ਸਰਕਾਰ 'ਚ ਹੋਇਆ। ਤੁਸੀਂ ਤਾਂ ਕਦੀ ਕੁਝ ਕਿਹਾ ਨਹੀਂ, ਤੁਹਾਡੇ ਮੂੰਹ ਤੋਂ ਨਿਆਂ ਸ਼ਬਦ, ਇਨਕੁਆਇਰੀ ਇਹ ਸੋਹਣੇ ਨਹੀਂ ਲੱਗਦੇ।
ਠੀਕ ਹੈ ਜੋਸ਼ੀ ਸਾਹਿਬ, ਅਸੀਂ ਖੜਿਆਲ ਸਾਹਿਬ ਦਾ ਪੱਖ ਲੈ ਲੈਣੇ। ਹਾਂਜੀ ਖੜਿਆਲ ਸਾਹਿਬ, ਜੋਸ਼ੀ ਸਾਹਿਬ ਤਾਂ ਕਹਿ ਰਹੇ ਨੇ ਕਿ ਜੋ ਜਵਾਨ ਦੀ ਸ਼ਹਾਦਤ ਹੋਈ ਹੈ, ਇਸ ਬਿਆਨ ਦੇ ਨਾਲ ਸਾਬਕਾ ਸੀਐਮ ਚੰਨੀ ਨੇ ਇਸ ਸ਼ਹਾਦਤ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਛੋਟਾ ਕੀਤਾ ਜਾ ਰਿਹਾ।
ਧੰਨਵਾਦ। ਬਿਲਕੁਲ ਵੀ ਨਹੀਂ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੈਂ ਪਹਿਲੇ ਮੇਰੇ ਸ਼ਬਦ ਕੀ ਸੀਗੇ ਕਿ ਇੱਕ ਹਾਈ ਲੈਵਲ ਇਨਕੁਆਇਰੀ ਹੋਵੇ, ਜਿਹੜਾ ਸਾਡਾ ਜਵਾਨ ਸ਼ਹੀਦ ਹੋਇਆ, ਜਿਹੜਾ ਉਹਦਾ ਮਾਰਟਰਡਮ ਹੈ, ਸ਼ਹਾਦਤ ਹੈ, ਉਹ ਉਹਦੇ ਪਰਿਵਾਰ ਨੂੰ ਉਹਦਾ ਇਨਸਾਫ ਮਿਲਣਾ ਜ਼ਰੂਰੀ ਹੈ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਹੋਵੇ, ਨੰਬਰ ਇੱਕ। ਨੰਬਰ ਦੋ, ਇਹ ਜਦੋਂ ਏਅਰ ਬੇਸ ਦੀ ਗੱਲ ਕਰਦੇ, ਤੁਹਾਨੂੰ ਯਾਦ ਹੋਊ ਪਠਾਨਕੋਟ ਏਅਰ ਬੇਸ ਦੇ ਵਿੱਚ I S I ਨੂੰ ਆਉਣ ਦੀ ਇਜਾਜ਼ਤ ਕਿਹਨੇ ਦਿੱਤੀ ਸੀਗੀ? ਇਹਨਾਂ ਨੇ ਦਿੱਤੀ ਸੀਗੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਕਿ ਉਹ ਬਲੰਡਰ ਨਹੀਂ ਸੀਗਾ? ਜਿਹੜੇ ਸਾਡੇ ਦੇਸ਼ ਤੇ ਹਮਲੇ ਕਰਦੇ ਐ, ਸਾਡੇ ਜਵਾਨਾਂ ਦੀ ਜਿਹਦੇ ਕਰਕੇ ਸ਼ਹਾਦਤ ਹੋ ਰਹੀ ਹੈ, ਉਹ ਲੋਕਾਂ ਨੂੰ ਇਨਵੀਟੇਸ਼ਨ ਦੇਣਾ, ਉਹਨਾਂ ਨੂੰ ਆਉਣ ਦੇਣਾ ਸਾਡੇ ਇੰਟੈਲੀਜੈਂਸ ਇਨਪੁਟ ਵਾਲੀ ਥਾਂ ਤੇ, ਇੰਨੀ ਸੈਂਸਿਟਿਵ ਜਗ੍ਹਾ ਤੇ, ਕੀ ਉਹ ਬਲੰਡਰ ਨਹੀਂ ਹੈ? ਫਿਰ ਤੀਜੀ ਗੱਲ, ਇੰਨਾ ਪੁਰਾਣਾ ਇਨਸੀਡੈਂਟ, ਸੱਤਿਆਪਾਲ ਮਲਿਕ ਸਾਹਿਬ ਨੇ ਕੀ ਕਿਹਾ ਸੀ, ਫਾਰਮਰ ਗਵਰਨਰ ਜੰਮੂ ਐਂਡ ਕਸ਼ਮੀਰ ਦੇ? ਕਹਿੰਦੇ ਉਹ ਜਵਾਨ ਸਿਰਫ ਔਰ ਸਿਰਫ ਜਹਾਜ਼ ਮੰਗਦੇ ਸੀਗੇ ਤੇ ਕਹਿੰਦੇ ਜੇ ਜਹਾਜ਼ ਦੇ ਦਿੱਤੇ ਜਾਂਦੇ ਪੁਲਵਾਮਾ ਸ਼ਾਇਦ ਨਾ ਹੁੰਦਾ, ਉਹ ਚਾਲੀ ਸੀਆਰਪੀਐਫ ਜਵਾਨ ਜਿਉਂਦੇ ਹੁੰਦੇ। ਤੇ ਜਦੋਂ ਮੈਂ ਇਹ ਖੁਲਾਸਾ ਕਰਨ ਦੀ ਕੋਸ਼ਿਸ਼ ਕੀਤੀ ਤੇ ਮੋਦੀ ਸਾਹਿਬ, ਆਪਣਾ ਭਾਰਤੀ ਜਨਤਾ ਪਾਰਟੀ ਨੇ, ਮੋਦੀ ਸਾਹਿਬ ਨੇ, ਸੱਤਿਆਪਾਲ ਮਲਿਕ ਸਾਹਿਬ ਨੇ ਦੱਸਿਆ, ਉਹਨਾਂ ਨੂੰ ਚੁੱਪ ਕਰਨ ਨੂੰ ਕਿਹਾ, ਉਹਨਾਂ ਨੂੰ ਕਿਹਾ ਵੀ ਤੁਸੀਂ ਕੁਝ ਨਹੀਂ ਕਹਿਣਾ। ਸੋ ਇਹ ਫਾਰਮਰ ਗਵਰਨਰ ਦੇ ਬਿਆਨ ਨੇ।
ਜੀ
ਦੇਅਰਫੋਰ ਅਸੀਂ ਨਹੀਂ ਚਾਹੁੰਦੇ ਕਿ ਆਪਣਾ ਭਾਰਤੀ ਜਨਤਾ ਪਾਰਟੀ ਇਸ ਮੁੱਦੇ ਨੂੰ ਘੁਮਾਉਣ ਦੀ ਜਾਂ ਪ੍ਰੋਪਗੈਂਡਾ ਕਰਨ ਦੀ ਕੋਸ਼ਿਸ਼ ਕਰੇ। ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਹਾਈ ਲੈਵਲ ਇਨਕੁਆਇਰੀ ਕਰਾਵਾਂਗੇ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਕਰਾਵਾਂਗੇ ਤੇ ਇਨਸਾਫ ਜਿਹੜਾ ਸਾਡੇ ਜਵਾਨ ਜਿਹੜਾ ਸ਼ਹੀਦ ਹੋਇਆ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਨਹੀਂ ਖੜਿਆਲ ਸਾਹਿਬ, ਖੜਿਆਲ ਸਾਹਿਬ, ਸਿੱਧਾ ਜੇਕਰ ਸਿੱਧਾ ਸਵਾਲ ਕੀਤਾ ਜਾਵੇ ਤਾਂ ਆਖਰਕਾਰ ਸਾਬਕਾ ਸੀਐਮ ਚੰਨੀ ਦੇ ਇਸ ਬਿਆਨ ਦਾ ਫਿਰ ਬੇਸ ਕੀ ਹੈ, ਆਧਾਰ ਕੀ ਹੈ, ਕਿਸ ਆਧਾਰ ਤੇ ਉਹਨਾਂ ਨੂੰ ਇਹ ਸਟੰਟ ਨਜ਼ਰ ਆਉਂਦਾ ਹੈ ਕਿ ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ, ਇੱਕ ਜਵਾਨ ਦੀ ਸ਼ਹਾਦਤ ਹੋ ਜਾਂਦੀ ਹੈ? ਘੱਟੋ ਘੱਟ ਕੋਈ ਬੇਸ, ਕੋਈ ਆਧਾਰ ਤਾਂ ਹੋਵੇ, ਐਵੇਂ ਤਾਂ ਕੋਈ ਫਿਰ ਕੁਝ ਵੀ ਕਹਿ ਸਕਦਾ ਹੈ।
ਦੇਖੋ, ਗੱਲ ਜਿੱਥੋਂ ਤੱਕ ਹੈਗੀ ਹੈ ਬੇਸ ਦੀ, ਬੇਸ ਕੀ ਹੈ ਕੀ ਨਹੀਂ ਉਹ ਉਦੋਂ ਪਤਾ ਲੱਗ ਸਕਦਾ ਹੈ ਜੇ ਕੋਈ ਹਾਈ ਲੈਵਲ ਇਨਕੁਆਇਰੀ ਆਰਡਰ ਕਰਨਗੇ।
ਹੂੰ
ਮੈਂ ਤਾਂ ਇਹ ਗੱਲ ਪੁੱਛੂੰਗਾ ਵੀ ਆਲਰੇਡੀ ਇੰਨਾ ਟਾਈਮ ਹੋ ਗਿਆ, ਹਜੇ ਤੱਕ ਕੋਈ ਗਠਨ ਕਿਉਂ ਨਹੀਂ ਹੋਇਆ ਕਿਸੇ ਐਸੀ ਹਾਈ ਲੈਵਲ ਇਨਕੁਆਇਰੀ ਦਾ?
ਹਾਂਜੀ ਜੋਸ਼ੀ ਸਾਹਿਬ, ਇਨਕੁਆਇਰੀ ਦੀ ਜਾਂਚ ਦੀ ਮੰਗ ਕਰ ਰਹੇ ਨੇ ਖੜਿਆਲ ਸਾਹਿਬ, ਤਾਂ ਇਸ ਗੱਲ ਦਾ ਜ਼ਿਕਰ ਕਰ ਰਹੇ।
ਮੇਰੀ ਮੇਰੀ ਤੁਹਾਡਾ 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 ਕੁਐਸਚਨ ਬੜਾ ਵਾਜਿਬ ਸੀਗਾ ਕਿ ਇਨਕੁਆਇਰੀ ਮੰਗਣ ਵਾਸਤੇ ਕੋਈ ਬੇਸ ਹੋਣਾ ਚਾਹੀਦਾ ਹੈ। ਇਹ ਇਹ ਤੁਹਾਡੇ ਖਿਆਲੀ ਪੁਲਾਵ ਨਹੀਂ ਹੋਣੇ ਚਾਹੀਦੇ, ਇਹ ਖਿਆਲੀ ਪੁਲਾਵ ਹੈ ਇਹਨਾਂ ਦੇ।
ਹੂੰ
ਦੂਜੀ ਗੱਲ, ਜਿਹੜੀ ਕਾਂਗਰਸ ਦੇ ਟਾਈਮ 'ਚ ਜਵਾਨਾਂ ਦੀ ਸ਼ਹਾਦਤ ਹੋਈ, ਪੁਲਿਸ ਦੇ ਜਵਾਨਾਂ ਦੀ ਸ਼ਹਾਦਤ ਹੋਈ, ਆਰਮੀ ਦੀ ਸ਼ਹਾਦਤ ਹੋਈ, ਕਿਆ ਖਡਿਆਲ ਸਾਹਿਬ ਉਹਨਾਂ ਦੀ ਵੀ ਇਨਕੁਆਇਰੀ ਦੀ ਮੰਗ ਕਰਨਗੇ ਜਾਂ ਕਾਂਗਰਸ ਕੇਂਦਰ 'ਚ ਰਾਜ ਸੀਗਾ? ਮੇਰੇ ਇੰਨੀ ਬੇਨਤੀ ਹੈ, ਇਹ ਚੰਨੀ ਜੀ ਦਾ ਬੜਾ ਬੇਤੁਕਾ ਕਿਡਿਸ਼ ਚਾਈਲਡਿਸ਼ ਜਿਹੜਾ ਹੈਗਾ ਇਹਨਾਂ ਦਾ ਇਹ ਬਿਆਨ ਹੈਗਾ। ਜਿਹੜੇ ਪੰਜਾਬ ਦੇ ਸਾਡੇ ਸ਼ਹੀਦ ਹੈ, ਉਹਨਾਂ ਦਾ ਜਦ ਤੱਕ ਹੁਣ ਤੱਕ ਸ਼ਹੀਦ ਹੋਏ, ਉਹਨਾਂ ਦਾ ਅਪਮਾਨ ਕੀਤਾ ਹੈ ਚੰਨੀ ਸਾਹਿਬ ਨੇ, ਔਰ ਖਡਿਆਲ ਸਾਹਿਬ ਨੇ ਹੁਣ ਤੱਕ ਜਵਾਬ ਨਹੀਂ ਦਿੱਤਾ ਕਿ ਚੁਰਾਸੀ ਕਤਲੇਆਮ ਦੇ ਜਿਹੜੇ ਦੋਸ਼ੀ ਸੀਗੇ ਉਹਨੂੰ ਸਜ਼ਾ ਦਿਵਾਉਣ ਵਾਸਤੇ ਜਿਹੜਾ ਹੈਗਾ ਜਦ ਵੀ ਕੋਈ ਕੋਸ਼ਿਸ਼ ਹੋਈ, ਜਾਂ ਅਟਲ ਜੀ ਸਰਕਾਰ 'ਚ ਹੋਈ ਜਾਂ ਨਰਿੰਦਰ ਮੋਦੀ ਜੀ ਸਰਕਾਰ 'ਚ ਹੋਈ, ਉਹਦੇ ਉੱਪਰ ਇਹ ਚੁੱਪੀ ਧਾਰ ਕੇ ਬੈਠਦੇ ਨੇ।
ਜੀ ਜੀ ਠੀਕ ਹੈ, ਠੀਕ ਹੈ
ਮੇਰਾ ਉਹਦਾ ਵੀ ਜਵਾਬ ਲੈ
ਖਡਿਆਲ ਸਾਹਿਬ, ਮੇਰੀ ਆਖਰੀ ਗੱਲ ਸੁਣੋ, ਖਡਿਆਲ ਸਾਹਿਬ ਨੂੰ ਮੇਰੀ ਬੇਨਤੀ ਹੈ, ਖਡਿਆਲ ਸਾਹਿਬ ਆਪ ਜੀ ਦਾ ਇੱਕ ਅਲੱਗ ਸਥਾਨ ਹੈਗਾ ਪੰਜਾਬ 'ਚ।
ਜੀ,
ਕਦੀ ਕਦੀ ਜਿਹੜੇ ਤੁਹਾਡੇ ਲੀਡਰ ਹੈ ਉਹਨਾਂ ਦੇ ਬੇਤੁਕੇ ਬਿਆਨਾਂ ਨੂੰ ਡਿਫੈਂਡ ਕਰਨ ਵਾਸਤੇ ਟੀਵੀ ਤੇ ਨਾ ਆਇਆ ਕਰੋ। ਤੁਹਾਡਾ ਨਾ ਲੋਕ ਤੁਹਾਨੂੰ ਦੱਸਣਗੇ, ਤੁਸੀਂ ਘੁੰਮੋਗੇ ਤੁਹਾਨੂੰ ਕਹਿਣਗੇ ਤੁਸੀਂ ਕਿਉਂ ਕੀਤਾ ਖਡਿਆਲ ਸਾਹਿਬ।
ਠੀਕ ਹੈ, ਠੀਕ ਹੈ ਜੋਸ਼ੀ ਸਾਹਿਬ, ਤੁਹਾਡਾ ਬਹੁਤ
ਇਹ ਨਾਨ
ਮੇਰਾ ਜਵਾਬ।
ਸਾਡੇ ਨਾਲ ਜੁੜਨ ਵਾਸਤੇ ਖੜਿਆਲ ਸਾਹਿਬ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਅਸਲ ਪੁੰਛ ਅੱਤਵਾਦੀ ਹਮਲੇ ਤੇ ਸਿਆਸਤ ਜਿਹੜੀ ਕਿ ਹੁਣ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅੱਤਵਾਦੀ ਹਮਲੇ ਨੂੰ ਸਾਬਕਾ ਸੀਐਮ ਚੰਨੀ ਸਟੰਟ ਦੱਸ ਰਹੇ ਨੇ। ਸਾਬਕਾ ਸੀਐਮ ਚੰਨੀ ਦਾ ਕਹਿਣਾ ਹੈ ਕਿ ਹਮਲੇ ਨਹੀਂ, ਸਟੰਟਬਾਜ਼ੀ ਹੋ ਰਹੀ ਹੈ, ਚੋਣਾਂ ਦੇ ਦੌਰਾਨ ਅਜਿਹੇ ਸਟੰਟ ਹੁੰਦੇ ਨੇ। ਤਾਂ ਦੂਜੇ ਪਾਸੇ ਹੁਣ ਬੀਜੇਪੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਕਿ ਕਾਂਗਰਸ ਦੀ ਘਟੀਆ ਮਾਨਸਿਕਤਾ ਹੈ, ਕਾਂਗਰਸ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਸਕਦੀ।